ਤਸਵੀਰਾਂ ਜਿਹੜੀਆਂ ਉਹ ਸੜਕ ਦੀਆਂ ਦਿਖਾ ਰਹੇ ਨੇ, ਜਿਹੜੀ ਸੜਕ ਤਾਜਪੁਰ ਰੋਡ ਤੋਂ ਸਿੱਧਾ ਜਾ ਕੇ ਟਿੱਬਾ ਰੋਡ ਨੂੰ ਮਿਲਦੀ ਹੈ। ਲੋਕ ਜਿਹੜੇ ਨੇ ਇਸ ਜਗ੍ਹਾ ਤੋਂ, ਇਸ ਰੋਡ ਤੋਂ ਕ੍ਰੋਸ ਕਰਨ ਦੇ ਵਿੱਚ ਵੀ ਕਿੰਨਾ ਕਾ ਉਹਨਾਂ ਨੂੰ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਹੈ।
ਨਰਕ ਕਹਿੰਦੇ, ਨਰਕ ਤੋਂ ਵੀ ਬੱਤਰ ਹੋਏ ਪਏ ਜੀ। ਤਿੰਨ ਬੰਦੇ ਸਾਡੇ ਛੁੱਟੀ ਕਰਕੇ ਚਲੇ ਗਏ ਜੀ, ਦੋ ਬੰਦੇ ਬਿਮਾਰ ਹੋ ਗਏ, ਚਾਰ ਮੱਝਾਂ ਮਰ ਗਏ, 15 ਪਸ਼ੂ ਖਰਾਬ ਹੋ ਗਏ। ਦੱਸੋ ਕਿੱਥੇ ਜਾਈਏ ਅਸੀਂ? ਸਾਡੇ ਰੋਣ ਵਾਲੇ ਹਾਲਾਤ ਹੋਏ ਪਏ ਜੀ।
ਗੰਦੇ ਨਾਲੇ ਤੋਂ ਓਵਰਫਲੋ ਹੋ ਕੇ ਵਾਪਸ ਆਂਦਾ ਪਿਆ ਜੀ। ਜਿਹੜਾ ਡੈਰੀਆਂ ਦਾ ਪਾਣੀ ਹੈ ਜਾਂਦਾ ਸੀਗਾ, ਇਹ ਸੀਵਰੇਜ ਬੰਦ ਕਰ ਦਿੰਦੇ ਨੇ, ਉਸ ਤੋਂ ਬਾਅਦ ਓਵਰਫਲੋ ਹੋ ਕੇ ਵਾਪਸ ਆ ਜਾਂਦਾ।
ਇਹਨਾਂ ਨੇ ਕੀ ਕੀਤਾ ਜੀ, ਬਿਨਾਂ ਕੋਈ ਗੱਲ ਕੀਤੇ ਹੀ ਸਾਡੇ ਸੀਵਰੇਜ ਕਰਤੇ ਬੰਦ। ਤੇ ਹੁਣ ਤੁਸੀਂ ਆਪ ਦੇਖ ਸਕਦੇ ਹੋ, ਇਹ ਰੋਜ਼ ਆਉਂਦੇ ਨੇ, ਦੇਖਦੇ ਨੇ ਸਾਡੇ, ਇਹਨਾਂ ਨੂੰ ਜਾਣੀ ਜਾਣ ਹੈ ਜੀ, ਸਾਨੂੰ ਦੱਸਣ ਦੀ ਲੋੜ ਨਹੀਂ, ਨਾ ਸਾਨੂੰ ਕੰਪਲੇਂਟ ਪਾਉਣ ਦੀ ਲੋੜ ਹੈ।
ਤੇ ਮੰਦਿਰ ਕਿਹੜਾ ਬਣਿਆ?
ਮਾਤਾ ਸ਼੍ਰੀ ਚਮੁੰਡਾ ਦੇਵੀ ਮੰਦਿਰ।
ਅੱਛਾ, ਸੰਗਤਾਂ ਆ ਰਹੀਆਂ ਨੇ ਰੋਜ਼ ਦਰਸ਼ਨ ਕਰਨ, ਮੱਥਾ ਟੇਕਣ?
ਬਹੁਤ ਦਿੱਕਤ ਆ ਰਹੀ ਹੈ ਉਹਨਾਂ ਨੂੰ, ਬਹੁਤ ਦਿੱਕਤ ਆ ਰਹੀ ਹੈ, ਆ ਨਹੀਂ ਰਹੀਆਂ, ਬਹੁਤ ਦਿੱਕਤ ਆ ਰਹੀ ਹੈ।
ਸੰਗਤ ਆਂਦੀ ਨਹੀਂ ਮੰਦਰ, ਕੌਣ ਕਿੰਨੇ ਆਣਾ? ਲੇਡੀ ਆਂਦੀ ਹੈ, ਲੇਡੀ ਆ ਨਹੀਂ ਰਹੀ। ਕੋਈ ਲੇਡੀ ਨਹੀਂ ਆਂਦੀ, ਕੋਈ ਬੰਦਾ ਨਹੀਂ ਆਂਦਾ ਮੰਦਰ। ਮੈਂ ਮੰਦਰ ਮੱਥਾ ਟੇਕਣਾ, ਮੈਨੂੰ ਅੱਜ 15 ਦਿਨ ਹੋ ਗਏ ਮੰਦਰ ਗਏ।
ਤੁਸੀਂ ਨਾਲਾ ਸਾਫ਼ ਕਰ ਰਹੇ ਹੋ, ਤੁਹਾਡੇ ਪ੍ਰੋਪਰ ਬਲੂ ਪ੍ਰਿੰਟ ਹੋਣਾ ਚਾਹੀਦਾ, ਪਲੈਨਿੰਗ ਹੋਣੀ ਚਾਹੀਦੀ ਹੈ। ਇਹ ਨਹੀਂ ਹੈ ਕਿ ਤੁਸੀਂ ਚੱਕ ਕੇ ਜੀ ਆਪਣੇ ਸੀਵਰੇਜ ਬੰਦ ਕਰਤੇ ਤੇ ਸਾਫ਼ ਕਰਨ ਲੱਗੇ ਜੀ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ Ludhiana ਦੇ ਤਾਜਪੁਰ ਰੋਡ ਤੇ ਮੌਜੂਦ ਹਾਂ, ਜਿੱਥੇ ਡੇਅਰੀ ਕੰਪਲੈਕਸ ਬਣੀਆਂ ਹੋਈਆਂ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਆ Ludhiana ਦੇ ਤਾਜਪੁਰ ਰੋਡ ਦੀਆਂ, ਜਿੱਥੇ ਹਾਲਾਤ ਜਿਹੜੇ ਨੇ ਬਦ ਤੋਂ ਬੱਤਰ ਹੋ ਚੁੱਕੇ ਨੇ। ਜਿਸ ਜਗ੍ਹਾ ਦੇ ਉੱਤੇ ਸੜਕਾਂ ਦੇ ਹਾਲਾਤ ਜਿਹੜੇ ਹੈ ਉਹ ਬਿਲਕੁਲ ਖਸਤਾ ਹੋ ਚੁੱਕੀ ਹੈ। ਸੋ ਤਸਵੀਰਾਂ ਜਿਹੜੀਆਂ ਉਹ ਸੜਕ ਦੀਆਂ ਦਿਖਾ ਰਹੇ ਨੇ, ਜਿਹੜੀ ਸੜਕ ਤਾਜਪੁਰ ਰੋਡ ਤੋਂ ਸਿੱਧਾ ਜਾ ਕੇ ਟਿੱਬਾ ਰੋਡ ਨੂੰ ਮਿਲਦੀ ਹੈ। ਸੋ ਤਾਜਪੁਰ ਰੋਡ ਤੋਂ ਸ਼ਾਰਟਕਟ ਟਿੱਬਾ ਰੋਡ ਗੋਪਾਲ ਨਗਰ ਚੌਕ ਨੂੰ ਜਾਣ ਵਾਲੀ ਸੜਕ ਦੇ ਹਾਲਾਤ ਜਿਹੜੇ ਨੇ ਉਹ ਬਦ ਤੋਂ ਬੱਤਰ ਹੋ ਚੁੱਕੇ ਨੇ। ਦੇਖ ਸਕਦੇ ਹੋ ਨਾ ਕਿ ਲੋਕ ਜਿਹੜੇ ਨੇ ਇਸ ਜਗ੍ਹਾ ਤੋਂ, ਇਸ ਰੋਡ ਤੋਂ ਕ੍ਰੋਸ ਕਰਨ ਦੇ ਵਿੱਚ ਵੀ ਕਿੰਨਾ ਕਾ ਉਹਨਾਂ ਨੂੰ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਹੈ। ਸੋ ਇਹ ਜਿਹੜਾ Ludhiana ਹੈ, ਗ੍ਰੀਨ Ludhiana ਤਾਂ ਕਲੀਨ Ludhiana ਕਿਹਾ ਜਾਂਦਾ ਹੈ। ਪਿੱਛੇ ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂ ਤੁਹਾਡੇ ਨਾਲ ਕਿ ਇੱਕ ਪਾਸੇ ਮੰਦਿਰ ਵੀ ਬਣਿਆ ਹੋਇਆ ਹੈ ਤੇ ਕਾਫੀ ਸੰਗਤਾਂ ਨੂੰ ਵੀ ਆਉਣ ਤੇ ਵਿੱਚ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ। ਸੋ ਮੰਦਿਰ ਦੇ ਜਿਹੜੇ ਸੰਪਾਦਕ ਨੇ, ਪੰਡਿਤ ਜੀ ਨੇ, ਉਹ ਵੀ ਸਾਡੇ ਨਾਲ ਮੌਜੂਦ ਨੇ। ਪੰਡਿਤ ਜੀ, ਕੀ ਕਹਿਣਾ ਚਾਹੋਗੇ, ਕਿਉਂਕਿ ਹਾਲਾਤ ਜਿਹੜੇ ਨੇ ਬੱਤੋਂ ਬੱਤਰ ਬਣੇ ਹੋਏ ਨੇ ਸੜਕਾਂ ਦੇ, ਤੇ ਕੀ ਕੁਝ?
ਇਹ ਕਹਿਣਾ ਚਾਹੁੰਦਾ ਜੀ, ਜਲਦ ਤੋਂ ਜਲਦ ਇਸ ਚੀਜ਼ ਦਾ ਹੱਲ ਕੀਤਾ ਜਾਵੇ, ਪਾਣੀ ਦਾ ਹੱਲ ਕੀਤਾ ਜਾਵੇ। ਜਿਹੜੀ ਗੰਦਗੀ ਇੱਥੇ ਆ ਰਹੀ ਹੈ, ਸੰਗਤਾਂ ਨੂੰ ਪ੍ਰੋਬਲਮ ਨਾ ਆਵੇ ਕਿਸੇ ਚੀਜ਼ ਦੀ।
ਬਿਲਕੁਲ, ਇਹ ਜਿਹੜੀ ਸੜਕ ਹੈ, ਇਹ ਕਿਹੜੀ ਸੜਕ ਹੈ, ਕਿਸ ਜਗ੍ਹਾ ਤੋਂ ਕਿੱਥੇ ਤੱਕ ਇਹ ਜਾ ਕੇ ਮਿਲਦੀ ਹੈ?
ਇਹ ਸਿੱਧਾ ਟਿੱਬਾ ਰੋਡ ਤੇ ਜਾ ਕੇ ਮਿਲਦੀ ਹੈ ਜੀ। ਹਾਂਜੀ।
ਤੇ ਇਹ ਪਾਣੀ ਕਿਸ ਚੀਜ਼ ਦਾ ਭਰਿਆ ਹੋਇਆ ਹੈ?
ਇਹ ਗੰਦੇ ਨਾਲੇ ਤੋਂ ਓਵਰਫਲੋ ਹੋ ਕੇ ਵਾਪਸ ਆਂਦਾ ਪਿਆ ਜੀ। ਜਿਹੜਾ ਡੈਰੀਆਂ ਦਾ ਪਾਣੀ ਹੈ ਜਾਂਦਾ ਸੀਗਾ, ਇਹ ਸੀਵਰੇਜ ਬੰਦ ਕਰ ਦਿੰਦੇ ਨੇ, ਉਸ ਤੋਂ ਬਾਅਦ ਓਵਰਫਲੋ ਹੋ ਕੇ ਵਾਪਸ ਆ ਜਾਂਦਾ।
ਤੇ ਮੰਦਿਰ ਕਿਹੜਾ ਬਣਿਆ ਇੱਥੇ?
ਮਾਤਾ ਸ਼੍ਰੀ ਚਮੁੰਡਾ ਦੇਵੀ ਮੰਦਿਰ।
ਅੱਛਾ, ਸੰਗਤਾਂ ਆ ਰਹੀਆਂ ਨੇ ਰੋਜ਼ ਦਰਸ਼ਨ ਕਰਨ, ਮੱਥਾ ਟੇਕਣ?
ਬਹੁਤ ਦਿੱਕਤ ਆ ਰਹੀ ਹੈ ਉਹਨਾਂ ਨੂੰ, ਬਹੁਤ ਦਿੱਕਤ ਆ ਰਹੀ ਹੈ, ਆ ਨਹੀਂ ਰਹੀਆਂ, ਬਹੁਤ ਦਿੱਕਤ ਆ ਰਹੀ ਹੈ ਆਉਣ ਜਾਣ ਚ। ਹਾਂ।
ਕਿੰਨੇ ਦਿਨ ਹੋ ਗਏ ਇਹਨੂੰ ਦੇਖਦੇ ਨੂੰ?
15 ਦਿਨ।
15 ਦਿਨ। 15 ਦਿਨਾਂ ਤੋਂ ਮਤਲਬ ਹਾਲਾਤ ਇਹੀ ਬਣੇ ਹੋਏ ਨੇ।
ਹਾਂਜੀ, ਇਹ 2 ਦਿਨ ਸੈੱਟ ਹੋ ਗਿਆ ਸੀ, ਉਸ ਤੋਂ ਬਾਅਦ ਫਿਰ ਇਹਨਾਂ ਨੇ ਸੀਵਰੇਜ ਬੰਦ ਕਰਤੇ, ਫਿਰ ਓਵਰਫਲੋ ਹੋ ਗਿਆ।
ਤੇ ਮਤਲਬ ਕੰਪਲੇਂਟ ਵਗੈਰਾ ਕੀਤੀ ਤੁਸੀਂ?
ਕੰਪਲੇਂਟ ਨਹੀਂ ਕੀਤੀ, ਸਾਰਿਆਂ ਨੂੰ ਦਿਖ ਹੀ ਰਿਹਾ ਵਾ ਹਾਲਾਤ ਇੱਥੇ ਦੇ। ਆ ਕੁਝ 2 ਦਿਨ ਪਹਿਲਾਂ ਇੱਥੇ ਧਰਨਾ ਲੱਗਿਆ ਸੀ, ਇੱਧਰ ਵੀ ਉਹੀ ਹਾਲਾਤ ਹੈ, ਉੱਧਰ ਵੀ ਇਹੀ ਹਾਲਾਤ ਹੈ।
ਪਰ ਉਧਰ ਜਿਹੜਾ ਧਰਨਾ ਲੱਗਿਆ ਸੀਗਾ, ਕਿਤੇ ਨਾ ਕਿਤੇ ਉੱਥੇ ਸਫਾਈ ਹੋ ਰਹੀ ਹੈ ਤੁਹਾਡੇ ਹਿਸਾਬ ਨਾਲ? ਦੇਖਿਆ ਤੁਸੀਂ ਜਾ ਕੇ ਉੱਥੇ?
ਉਧਰ ਹੋ ਰਹੀ ਹੈ ਸਫਾਈ, ਇੱਧਰ ਨਹੀਂ ਹੋ ਰਹੀ, ਇੱਧਰ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ।
ਤੇ ਕਿੱਦਾਂ ਮਤਲਬ ਲੋਕ ਆਉਂਦੇ ਜਾਂਦੇ ਨੇ ਇਸ ਰੋਡ ਤੋਂ?
ਬਹੁਤ ਦਿੱਕਤ ਨਾਲ, ਕੁਝ ਤਾਂ ਲੋਕ ਆਉਂਦੇ ਨਹੀਂ, ਕੁਝ ਵਾਪਸ ਹੋ ਜਾਂਦੇ ਨੇ, ਕੁਝ ਤੁਸੀਂ ਦੇਖ ਹੀ ਰਹੇ ਹੋ।
ਤੁਸੀਂ ਬਾਈ ਜੀ ਇੱਥੇ ਹੀ ਰਹਿੰਦੇ ਹੋ?
ਹਾਂਜੀ ਭਾਜੀ, ਸਾਡੀ ਇਹ 2C block dairy ਹੈ ਜੀ ਆਪਣੀ।
ਅੱਛਾ।
ਮੇਰਾ ਨਾਮ ਅਨੂਪ ਭਾਟੀਆ ਜੀ।
ਜੀ।
ਸਾਡੀ ਤਕਰੀਬਨ ਮਹੀਨਾ 2 ਮਹੀਨੇ ਪਹਿਲੇ ਮੀਟਿੰਗ ਹੋਈ ਸੀਗੀ ਸੰਤ ਸੀਚੇਵਾਲ ਸਰ ਨਾਲ, ਤੇ ਉਹਨਾਂ ਨੇ ਸਾਨੂੰ ਸਾਰਾ ਪਲਾਨ ਦੱਸਿਆ ਸੀਗਾ ਕਿ ਤੁਸੀਂ ਗੋਬਰ ਤੁਸੀਂ ਬਾਹਰ ਸੁੱਟੋ ਤੇ ਅਸੀਂ ਤੁਹਾਨੂੰ ਮਤਲਬ ਪੂਰਾ ਸਾਥ ਦੇਵਾਂਗੇ।
ਜੀ। ਜੀ।
ਅਸੀਂ ਦੋ ਬੰਦੇ ਲਾ ਕੇ ਫਾਲਤੂ ਰਿਕਸ਼ੇ ਬਣਵਾਏ ਸਪੈਸ਼ਲ, ਗੋਬਰ ਸਾਰਾ ਆਪਾਂ ਬਾਹਰ ਕਢਾਇਆ ਜੀ। ਇਹਨਾਂ ਨੇ ਇਹ ਕੀਤਾ ਜੀ, ਦੇਖੋ ਜੀ, ਇਕੱਲਾ ਗੋਬਰ ਦਾ ਮਸਲਾ ਨਹੀਂ ਹੈ, ਪਾਣੀ ਦਾ ਵੀ ਹੈ, ਕਿਉਂਕਿ ਇਕੱਲਾ ਗੋਬਰ ਚੱਕ ਦਾਂਗੇ, ਉਸ ਤੋਂ ਬਾਅਦ ਸਫਾਈਆਂ ਹੋਣੀਆਂ, ਬੰਦੇ ਰਹਿੰਦੇ ਨੇ, ਮੱਝਾਂ ਨੂੰ ਨੁਹਾਉਣਾ ਜੀ, ਪਾਣੀ ਪਿਲਾਉਣਾ, ਫਿਰ ਵੀ ਉਹਨਾਂ ਦਾ ਸੀਵਰੇਜ ਦਾ ਰਹਿਣਾ ਪ੍ਰਬੰਧ।
ਜੀ,
ਇਹਨਾਂ ਨੇ ਕੀ ਕੀਤਾ ਜੀ, ਬਿਨਾਂ ਕੋਈ ਗੱਲ ਕੀਤੇ ਹੀ ਸਾਡੇ ਸੀਵਰੇਜ ਕਰਤੇ ਬੰਦ। ਤੇ ਹੁਣ ਤੁਸੀਂ ਆਪ ਦੇਖ ਸਕਦੇ ਹੋ, ਇਹ ਰੋਜ਼ ਆਉਂਦੇ ਨੇ, ਦੇਖਦੇ ਨੇ, ਸਾਡੇ ਇਹਨਾਂ ਨੂੰ ਜਾਣੀ ਜਾਣ ਹੈ ਜੀ, ਸਾਨੂੰ ਦੱਸਣ ਦੀ ਲੋੜ ਨਹੀਂ, ਨਾ ਸਾਨੂੰ ਕੰਪਲੇਂਟ ਪਾਉਣ ਦੀ ਲੋੜ ਹੈ। ਠੀਕ ਹੈ ਜੀ। ਅੱਜ ਸਾਡੇ ਕੀ ਹੋਇਆ ਜੀ, ਸਾਡਾ ਸਵੇਰੇ 3 ਵਜੇ ਦੇ ਲੱਗੇ ਹੋਏ ਜੀ, ਆ ਇੱਥੋਂ ਗੋਡਿਆਂ ਤੱਕ ਪਾਣੀ ਆ ਗਿਆ ਜੀ। ਤੁਸੀਂ ਮੇਰੇ ਪੈਰ ਵੀ ਦੇਖ ਸਕਦੇ ਹੋ, ਗੋਬਰ ਨਾਲ ਭਿੱਜੇ ਹੋਏ ਨੇ। ਸਵੇਰ ਦੇ 3 ਵਜੇ ਦੇ ਲੱਗੇ ਹੋਏ ਨੇ। ਸਾਡਾ ਪਿੱਛੇ ਆਹ ਮਹੀਨੇ ਦੇ ਵਿੱਚ ਇੱਕ ਦਿਨ ਦਾ ਤਕਰੀਬਨ 3 ਕੁਇੰਟਲ ਦੁੱਧ ਘਟ ਗਿਆ ਜੀ। 10 ਤੋਂ 15 ਪਸ਼ੂ ਸਾਡੇ ਬਿਮਾਰ ਹੋ ਗਏ ਜੀ। ਠੀਕ ਹੈ ਜੀ, ਤੇ 5-6 ਮਰ ਵੀ ਗਏ ਜੀ। ਇਹਦਾ ਕੌਣ ਜਵਾਬ ਦੇਗਾ ਜੀ?
ਮਤਲਬ ਜਿਹੜੇ ਪਸ਼ੂ ਮਰ ਰਹੇ ਨੇ ਜਾਂ ਦੁੱਧ ਜਿਹੜਾ ਘਟ ਗਿਆ, ਇਹਦਾ ਜ਼ਿੰਮੇਵਾਰ ਕੌਣ ਹੈਗਾ?
ਜ਼ਿੰਮੇਵਾਰ ਪ੍ਰਸ਼ਾਸਨ ਹੈ ਜੀ। ਸਾਬਕਾ ਆਪਣੇ ਹੈਗੇ ਜੀ ਸੀਚੇਵਾਲ ਸਰ, ਠੀਕ ਹੈ ਜੀ, ਸਾਡੇ ਐਮਐਲਏ ਜਿਹੜੇ ਆਪਣੇ ਭੋਲਾ ਸਾਹਿਬ, ਠੀਕ ਹੈ ਜੀ, ਆਪਣੇ ਮੇਅਰ ਜੀ ਇੰਦਰਪ੍ਰੀਤ ਕੌਰ ਜੀ, ਇਹਨਾਂ ਨੂੰ ਸਭ ਆਂਦੇ ਨੇ, ਦੇਖਦੇ ਨੇ, ਠੀਕ ਹੈ, ਇਹਨਾਂ ਨੇ ਆਪਣਾ ਕੀਤਾ ਹੈ। ਤੁਸੀਂ ਨਾਲਾ ਸਾਫ਼ ਕਰ ਰਹੇ ਹੋ, ਤੁਹਾਡੇ ਪ੍ਰੋਪਰ ਬਲੂ ਪ੍ਰਿੰਟ ਹੋਣਾ ਚਾਹੀਦਾ, ਪਲੈਨਿੰਗ ਹੋਣੀ ਚਾਹੀਦੀ ਹੈ। ਇਹ ਨਹੀਂ ਹੈ ਕਿ ਤੁਸੀਂ ਚੱਕ ਕੇ ਜੀ ਆਪਣੇ ਸੀਵਰੇਜ ਬੰਦ ਕਰਤੇ ਤੇ ਸਾਫ਼ ਕਰਨ ਲੱਗ ਗਏ ਜੀ। ਹਜੇ ਤੇ ਸ਼ਹਿਰ ਦੀ ਸ਼ੁਰੂਆਤ ਹੋ ਰਹੀ ਇੱਥੋਂ ਦੀ, ਅੱਗੇ ਜਾ ਕੇ ਸਾਰੇ ਸੀਵਰੇਜ ਡੰਪ ਹੋ ਰਿਹਾ ਜੀ ਨਾਲੇ ਦੇ ਵਿੱਚ ਹੀ, ਉਹ ਵੀ ਤੁਸੀਂ ਅੱਗੇ ਜਾ ਕੇ ਕਰੋਗੇ। ਪਹਿਲੇ ਸਾਡਾ ਦੇਖੋ ਤੁਸੀਂ, ਨਰਕ ਕਹਿੰਦੇ, ਨਰਕ ਤੋਂ ਵੀ ਬੱਤਰ ਹੋਏ ਪਏ ਜੀ। ਤਿੰਨ ਬੰਦੇ ਸਾਡੇ ਛੁੱਟੀ ਕਰਕੇ ਚਲੇ ਗਏ ਜੀ, ਦੋ ਬੰਦੇ ਬਿਮਾਰ ਹੋ ਗਏ, ਚਾਰ ਮੱਝਾਂ ਮਰ ਗਏ, 15 ਪਸ਼ੂ ਖਰਾਬ ਹੋ ਗਏ। ਦੱਸੋ ਕਿੱਥੇ ਜਾਈਏ ਅਸੀਂ? ਸਾਡੇ ਰੋਣ ਵਾਲੇ ਹਾਲਾਤ ਹੋਏ ਪਏ ਜੀ।
ਬਿਲਕੁਲ, ਹਾਲਾਤ ਦੇਖ ਸਕਦੇ ਹੋ ਕਿ ਵਪਾਰੀਆਂ ਦੇ, ਕਾਰੋਬਾਰੀਆਂ ਦੇ ਹਾਲਾਤ ਕੀ ਹੋ ਚੁੱਕੇ ਨੇ। ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਨੇ ਕਿਉਂਕਿ ਕੰਮਕਾਰ ਸਾਰਾ ਠੱਪ ਹੋ ਚੁੱਕਿਆ, ਕਿਉਂਕਿ ਹਾਲਾਤ ਜਿਹੜੇ ਨੇ ਇਸ ਸੜਕ ਦੇ ਬੱਤੋਂ ਬੱਤਰ ਹੋ ਚੁੱਕੇ ਨੇ। ਸੋ ਬਾਈ ਜੀ, ਅੰਦਰੋਂ ਕਾਫੀ ਦੁਖੀ ਨਜ਼ਰ ਆ ਰਹੇ ਹੋ ਤੁਸੀਂ।
ਦੁਖੀ ਹੈਗੇ ਭਾਈ, ਅਸੀਂ ਆਪਣਾ ਨਹੀਂ ਦੇਖਦੇ, ਅਸੀਂ ਤੇ ਘਰ ਜਾ ਕੇ ਪਏ ਨੇ ਜੀ। ਠੀਕ ਹੈ, ਜਿਹੜੇ ਪਸ਼ੂ ਸਾਡੇ ਬੈਠੇ ਹੋਏ ਜੀ ਪਾਣੀ ਦੇ ਵਿੱਚ, ਅੱਜ ਵੀ ਤੁਸੀਂ ਅੰਦਰ ਜਾ ਕੇ ਦੇਖੋ, ਮੈਨੂੰ ਨਹੀਂ ਲੱਗਦਾ ਤੁਸੀਂ ਅੰਦਰ ਆ ਸਕਦੇ ਹੋ, ਪਾਣੀ ਜਿਸ ਹਿਸਾਬ ਨਾਲ ਖੜੇ ਜੀ। ਠੀਕ ਹੈ ਜੀ, ਲੱਖ ਡੇਢ ਸਵਾ ਲੱਖ ਦੀ ਮੱਝਾਂ ਹੋ ਗਿਆ ਜੀ। ਤੁਸੀਂ ਆ ਕੇ ਅੰਦਰ ਦੇਖੋ, 2 ਮਹੀਨੇ ਹੋ ਗਏ ਪਾਣੀ ਦੀ ਦਿੱਕਤ ਹੈ, ਉਹਦੇ ਕਰਕੇ ਆਪਾਂ ਪੱਠੇ ਨਹੀਂ ਸੁਟਾਏ। 2 ਮਹੀਨੇ ਤੋਂ ਪੱਠੇ ਨਹੀਂ ਸੁਟਾ ਰਹੇ ਕਿਉਂਕਿ ਪੱਠੇ ਖਰਾਬ ਹੁੰਦੇ ਜੀ, ਉਹਨਾਂ ਪਿੱਛੇ ਸਾਡਾ ਦੁੱਧ ਘਟ ਗਿਆ ਜੀ, ਪਸ਼ੂ ਸਾਡੇ ਬਿਮਾਰ ਹੋ ਗਏ। ਇਹਦੇ ਦੱਸੋ ਕੌਣ ਜਿੰਮੇ? ਤੁਸੀਂ ਤੇ ਆ ਕੇ ਕਹਿਤਾ ਜੀ ਆਪਾਂ ਬੁੱਢਾ ਨਾਲਾ ਸਾਫ਼ ਕਰਾਤਾ, ਤੇ ਕੋਸਟ ਦੇਖੋ ਕਿੰਨੀ ਤੁਸੀਂ ਆਮ ਨਾਗਰਿਕ ਨੂੰ ਦੇ ਰਹੀ।
ਅਸੀਂ ਇੱਥੇ ਬੈਠੇ ਹਾਂ ਜੀ, ਅਸੀਂ ਵੀ ਇਨਸਾਨ ਆ ਜੀ, ਅਸੀਂ ਵੀ ਨਾਗਰਿਕ ਇੱਕ ਸ਼ਹਿਰ ਦੇ, ਅਸੀਂ ਵੀ ਤੁਹਾਨੂੰ ਵੋਟਾਂ ਪਾਈਆਂ ਹੈਗੀਆਂ, ਲੇਕਿਨ ਜਿਸ ਹਿਸਾਬ ਨਾਲ ਸਾਡੇ ਨਾਲ ਸਲੂਕ ਹੋ ਰਿਹਾ ਜੀ, ਇਹ ਕਿਸੇ ਦੀ ਖਬਰ ਨਹੀਂ। ਤੁਸੀਂ ਕਹਿ ਰਹੇ ਜੀ ਅਸੀਂ ਸੀਵਰੇਜ ਸਾਫ਼ ਕਰਵਾ ਤੇ, ਸੀਵਰੇਜ ਸਾਫ਼ ਕਰਵਾਉਣਾ ਨਹੀਂ ਹੈਗਾ, ਤੁਸੀਂ ਸਹੂਲੀਅਤ ਦੇਣੀ ਹੈ ਆਪਾਂ ਨੂੰ। ਸੀਵਰੇਜ ਤੇ ਸਾਫ਼ ਹੁੰਦਾ ਰਹੇਗਾ। ਪਹਿਲੇ ਤੁਸੀਂ ਆਪਣਾ ਪਲਾਨ ਬਣਾਓ ਜੀ, ਜਿਹੜਾ ਆਲਰੇਡੀ ਡੰਪ ਜਾ ਰਿਹਾ ਹੈਗਾ ਜੀ, ਸੀਵਰੇਜ ਜਾ ਰਿਹਾ, ਲੋਕਾਂ ਦਾ ਪਾਣੀ ਕੈਮੀਕਲ ਵਾਲਾ ਪਿੱਛੋਂ ਦੀ ਪਾਣੀ ਆ ਰਿਹਾ ਜੀ, ਉਹ ਵੀ ਅੰਦਰ ਜਾ ਰਿਹਾ, ਸਾਡੇ ਪੈਰ ਗਲ ਗਏ ਜੀ। ਮੈਨੂੰ ਤੁਸੀਂ ਆਪ ਦੇਖ ਸਕਦੇ ਹੋ ਜੀ ਕੀ ਹਾਲ ਸਾਡੇ ਬਣੇ ਹੋਏ ਜੀ।
ਬਿਲਕੁਲ, ਸੋ ਹਾਲਾਤ ਜਿਹੜੇ ਦੇਖ ਸਕਦੇ ਹੋ ਕਿ ਇਸ ਰੋਡ ਦੇ ਦਿਖਾ ਰਹੇ ਆ ਤੁਹਾਡੇ ਨਾਲ, ਜਿਸ ਜਗ੍ਹਾ ਦੇ ਉੱਤੇ ਡੇਰੀਆਂ ਬਣੀਆਂ ਹੋਈਆਂ ਨੇ, ਡੇਰੀਆਂ ਦੇ ਨਾਲ ਦੇਖ ਸਕਦੇ ਹੋ ਗੋਹਾ ਕਿਸ ਤਰੀਕੇ ਜੰਮਿਆ ਹੋਇਆ, ਪਰ ਇੱਕ ਪਾਸੇ ਜਿਹੜਾ ਪਾਣੀ ਦਾ ਜਮੌਰਾ ਨਜ਼ਰ ਆ ਰਿਹਾ ਹੈ, ਜਿਸ ਜਗ੍ਹਾ ਦੇ ਉੱਤੇ ਹਾਲਾਤ ਜਿਹੜੇ ਨੇ ਬੱਤੋਂ ਬੱਤਰ ਹੋ ਚੁੱਕੇ ਨੇ। ਪਰ ਇੱਕ ਪਾਸੇ ਦੀਆਂ ਤਸਵੀਰਾਂ ਦਿਖਾਈਏ ਤੇ ਸੀਵਰੇਜ ਜਿਹੜੇ ਦੇਖ ਸਕਦੇ ਹੋ ਕਿ ਸੀਵਰੇਜ ਦੇ ਢੱਕਣ ਜਿਹੜੇ ਨੇ ਉਹ ਵੀ ਖੁੱਲੇ ਹੋਏ ਨੇ। ਸੋ ਸੀਵਰੇਜ ਦੇ ਨਾਲ ਇਸ ਪਾਸੇ ਦੀਆਂ ਤਸਵੀਰਾਂ ਦਿਖਾਈਏ ਤੇ ਦੇਖ ਸਕਦੇ ਹੋ ਕਿ ਗੋਬਰ ਦੇ ਨਾਲ ਕਿਸ ਤਰੀਕੇ ਹਾਲਾਤ ਜਿਹੜੇ ਨੇ ਬੱਤੋਂ ਬੱਤਰ ਹੋ ਚੁੱਕੇ ਨੇ ਸੜਕ ਦੇ। ਸੋ ਬਾਈ ਜੀ, ਕੀ ਕਹਿਣਾ ਚਾਹੋਗੇ? ਇੱਕ ਪਾਸੇ ਸੀਵਰੇਜ ਵੀ ਖੁੱਲੇ ਨੇ, ਦੂਜੇ ਪਾਸੇ ਢੱਕਣ ਵੀ ਜਿਹੜੇ ਨੇ ਟੁੱਟ ਚੁੱਕੇ ਨੇ ਤੇ ਸੜਕਾਂ ਸਾਰੀਆਂ ਭਰੀਆਂ ਹੋਈਆਂ ਨੇ। ਇੱਕ ਪਾਸੇ ਤੇ ਵਾਅਦਾ ਕੀਤਾ ਜਾਂਦਾ ਹੈ ਗ੍ਰੀਨ Ludhiana ਤੇ ਕਲੀਨ Ludhiana ਵੀ ਕਿਹਾ ਜਾਂਦਾ।
ਬਾਈ ਜੀ, ਕੁਛ ਨਹੀਂ ਹੈਗਾ, ਆਹ ਤੁਹਾਡੇ ਸਾਹਮਣੇ ਹੀ ਹੈ। ਨਾ ਸੀਵਰੇਜ ਚਾਲੂ ਹੈਗਾ, ਨਾ ਢੱਕਣ ਹੈਗਾ, ਕੁਛ ਨਹੀਂ ਹੈਗਾ। ਪਰਸੋਂ ਆਏ ਕੌਂਸਲਰ ਸਾਹਿਬ ਆਏ ਨਾ ਅਸ਼ਵਨੀ ਗੋਬੀ, ਉਹਨਾਂ ਮਾੜੀ ਮੋਟੀ ਸਫਾਈ ਕਰਵਾਈ, ਉਸ ਤੋਂ ਬਾਅਦ ਕੋਈ ਰਿਸਪੌਂਸ ਨਹੀਂ ਹੈਗਾ। ਡੇਅਰੀ ਵਾਲੇ ਵੀ ਵਿਚਾਰੇ ਪਰੇਸ਼ਾਨ ਹਨ, ਕਹਿਣਾ ਇਹਨਾਂ ਦਾ ਮੱਝਾਂ ਪਾਣੀ ਸੁਣਦੀ ਤਾਂ ਮੱਝਾਂ ਨੇ ਮਰਨਾ ਹੀ ਹੈ। 2 ਦਿਨ ਆਂਦੇ ਘਟ ਕੇ ਰੋਂਦੇ ਪਿੱਟਦੇ ਰਹਿੰਦੇ ਨੇ। ਅੱਜ 15 ਦਿਨ ਹੋ ਗਏ ਸਾਨੂੰ ਬੋਣੀ ਨਹੀਂ ਕੀਤੀ ਦੁਕਾਨ ਤੇ।
ਇਹ ਦੁਕਾਨ ਤੁਹਾਡੀ ਹੈ?
ਹਾਂ।
ਮਤਲਬ ਦੁਕਾਨ ਖੋਲੀ ਹੋਈ ਹੈ, ਬੋਣੀ ਨਹੀਂ ਕੀਤੀ, 15 ਦਿਨ ਹੋ ਗਏ।
15 ਦਿਨ ਹੋ ਗਏ ਨਾ।
ਪਿੱਛੇ ਮੰਦਿਰ ਹੈਗਾ, ਮੰਦਿਰ ਦੇ ਵਿੱਚ ਕਹਿੰਦੇ ਸੰਗਤਾਂ ਨਹੀਂ
ਮੰਦਰ ਕੋਈ ਆਂਦਾ ਹੀ ਨਹੀਂ ਵਿਚਾਰਾ, ਸੰਗਤ ਆਂਦੀ ਨਹੀਂ ਮੰਦਰ 'ਚ। ਕੌਣ ਕਿਹਨੇ ਆਣਾ? ਲੇਡੀ ਆਂਦੀ ਹੈ, ਲੇਡੀ ਆ ਨਹੀਂ ਰਹੀ।
नहीं तो फिर दुकान की होगा भाई?
ਕੋਈ ਲੇਡੀ ਨਹੀਂ ਆਂਦੀ, ਕੋਈ ਬੰਦਾ ਨਹੀਂ ਆਂਦਾ ਮੰਦਰ। ਮੈਂ ਮੰਦਰ ਮੱਥਾ ਟੇਕਣਾ, ਮੈਨੂੰ ਅੱਜ 15 ਦਿਨ ਹੋ ਗਏ ਮੰਦਰ ਗਏ ਦੇ। ਮੈਂ ਉੱਧਰ ਜਾਣਾ ਪਰਲੀ ਤਰਫ ਸ਼ਨੀ, ਤੁਹਾਡੇ ਸਾਹਮਣੇ ਗੰਦ ਹੈਗਾ ਇਹਦਾ।
ਨਹਾਉਣ ਧੋਣ ਤੋਂ ਬਾਅਦ, ਇਸ਼ਨਾਨ ਕਰਨ ਤੋਂ ਬਾਅਦ ਮੰਦਿਰ।
ਇਹ ਹੁਣੇ ਨਹਾ ਧੋ ਕੇ ਹੀ ਆਏ, ਤੁਹਾਡੇ ਸਾਹਮਣੇ ਹਾਲਾਤ ਵੇਖ ਲਓ। ਕੋਈ ਰਿਸਪੌਂਸ ਨਹੀਂ ਹੈਗਾ, ਕੁਛ ਨਹੀਂ ਕਰ ਰਹੇ, ਕੋਈ ਨਹੀਂ ਕੁਛ ਕਰ ਰਿਹਾ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਅੱਗੇ?
ਸਫਾਈ ਦੀ ਬਸ, ਹੋਰ ਕੀ ਚਾਹੀਦਾ?
ਪਰ ਇੱਕ ਪਾਸੇ ਸਫਾਈ ਤਾਂ ਲਗਾਤਾਰ ਚੱਲ ਰਹੀ ਹੈ ਪੰਡਿਤ ਜੀ, ਇੱਕ ਪਾਸੇ ਬੁੱਢਾ ਦਰਿਆ ਸਫਾਈ ਹੋ ਰਹੀ ਹੈ, ਬੁੱਢਾ ਦਰਿਆ ਸਾਫ਼ ਹੋ ਰਿਹਾ, ਸੜਕਾਂ ਬਣਦੀਆਂ ਨੇ, ਉਦਘਾਟਨ ਹੋ ਰਹੇ ਨੇ।
ਹਾਂਜੀ ਹਾਂਜੀ, ਪਰ ਤੁਸੀਂ ਦੇਖ ਸਕਦੇ ਹੋ ਉਦਘਾਟਨ ਬੇਕਾਰ ਨੇ, ਉਦਘਾਟਨ ਸਾਰੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਇਹੀ ਕਹਿ ਰਹੇ ਹਾਂ ਵੀ ਜਲਦ ਤੋਂ ਜਲਦ ਇਸਦਾ ਨਿਵਾਰਨ ਕੀਤਾ ਜਾਵੇ, ਸਫਾਈ ਕੀਤੀ ਜਾਵੇ ਇਸ ਏਰੀਏ ਦੀ ਬਸ।
है डंगर इतना मर रहा है, भैया भी मर रहा है, उसका कोई पता कोई जिम्मेवारी नहीं है।
डंगर क्यों क्यों मर रहा है, कारण?
कहने पानी के चलते मर रहा है।
क्या हुआ, पानी अंदर है?
पानी पूरा अंदर भर गया है।
कैसे?
कैसा वो ये थी जो नाला खुल गया वो मर रहा है और बाबा बंद कर दिया है।
कितने दिन से?
हैं?
कितने दिन?
महीना दिन से वो उतना परेशान हो गया है लोग।
तुम कहाँ रहते हो?
यही डेयरी में।
दिक्कत आ रही है?
हाँ, बहुत गोड़ भी सड़ गया है। हम लोग क्या करेंगे बताइए।
क्या मांग करते हो प्रशासन से?
और प्रशासन तो हम लोग को सुख नहीं चाहिए तो बाल बच्चा पोसना पड़ेगा ना।
हाँ।
ਭਰੇ ਪਾਣੀ ਤੋਂ ਹਾਲਾਤ ਮਾੜੇ, ਲੋਕਾਂ ਦਾ ਕਹਿਣਾ ਕਿ ਨਹੀਂ ਹੁੰਦੀ ਕੋਈ ਸੁਣਵਾਈ। ਜਦੋਂ ਇਸ ਮਾਮਲੇ ਸੰਬੰਧ ਮੇਅਰ ਨਾਲ ਗੱਲ ਕੀਤੀ, Ludhiana ਮੇਅਰ ਨਾਲ, ਤਾਂ Ludhiana ਮੇਅਰ ਦੇ ਫੋਨ ਦੇ ਉੱਤੇ ਜਦੋਂ ਕਾਲ ਕੀਤਾ ਤੇ ਉਹਨਾਂ ਦੇ ਪੀਏ ਵੱਲੋਂ ਫੋਨ ਜਿਹੜਾ ਰਿਸੀਵ ਕੀਤਾ ਜਾਂਦਾ ਹੈ। ਸੋ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ Ludhiana ਮੇਅਰ ਥੋੜਾ ਜਿਹਾ ਬਿਜ਼ੀ ਨੇ, ਤਾਂ ਤੁਸੀਂ ਸਿਰਫ ਮਾਮਲਾ ਦੱਸੋ। ਜਦੋਂ ਅਸੀਂ ਉਹਨਾਂ ਨੂੰ ਮਾਮਲਾ ਉਹਨਾਂ ਦੇ ਨਾਂ ਦੇ ਵਿੱਚ ਪਾਇਆ ਤੇ ਉਹਨਾਂ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਜਿਹੜੀ ਕੰਪਲੇਂਟ ਆ ਸਾਡੇ ਕੋਲ ਪਹੁੰਚ ਚੁੱਕੀ ਹੈ। ਸੋ 1:30 ਵਜੇ ਇਸ ਬਾਰੇ ਦੇ ਵਿੱਚ ਜਿਹੜੀ ਹੈ ਮੀਟਿੰਗ ਵੀ ਹੋਊਗੀ। ਸੋ ਉਸ ਤੋਂ ਬਾਅਦ ਸੜਕ ਵੀ ਜਿਹੜੀ ਆ ਉਹ ਸਾਫ਼ ਹੋਊਗੀ, ਕਿਉਂਕਿ ਜਿਸ ਸੜਕ ਦੇ ਉੱਤੇ ਗੰਦਗੀ ਕਾਫੀ ਦੇਖਣ ਨੂੰ ਮਿਲ ਰਹੀ ਹੈ, ਉਹ ਸੜਕ ਵੀ ਜਿਹੜੀ ਹੈ ਸਾਫ਼ ਕੀਤੀ ਜਾਊਗੀ। ਇਹ ਗੱਲ ਮੇਅਰ ਦੇ ਜਿਹੜੇ ਪੀਏ ਨੇ ਉਹਨਾਂ ਵੱਲੋਂ ਕਹੀ ਗਈ ਹੈ। ਜਦੋਂ ਮੇਅਰ ਨਾਲ ਗੱਲ ਕਰਨ ਦੀ ਜਦੋਂ ਕੋਸ਼ਿਸ਼ ਕੀਤੀ ਤੇ ਉਹਨਾਂ ਵੱਲੋਂ ਗੱਲ ਕਹੀ ਗਈ ਕਿ ਮੇਅਰ ਥੋੜਾ ਬਿਜ਼ੀ ਨੇ, ਪਰ ਦੇਖਦੇ ਹਾਂ ਕਿ ਉਹਨਾਂ ਦੇ ਪੀਏ ਨਾਲ ਗੱਲ ਤਾਂ ਹੋ ਗਈ ਹੈ, ਪਰ ਉਹ ਜਿਹੜੀ ਰਿਪੋਰਟ ਹੈ ਕਦੋਂ ਤੱਕ ਮੇਅਰ ਤੱਕ ਪਹੁੰਚਦੀ ਹੈ ਤੇ ਉਸ ਤੋਂ ਬਾਅਦ ਉਹ ਕਦੋਂ ਤੱਕ ਸੜਕ ਜਿਹੜੀ ਹੈ ਸਾਫ਼ ਹੁੰਦੀ ਹੈ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਸੰਜੇ ਦੇ ਨਾਲ। ਧੰਨਵਾਦ।